ਵਾਹਿਗੁਰੂ ਵਾਹਿਗੁਰੂ ਦਾ ਜਾਪ ਕਾਮ ਨੂੰ ਸੀਮਾ ਵਿੱਚ ਕਰ ਦਿੰਦਾ ਹੈ। ਉਹ ਗ੍ਰਸਤ ਦੀ ਲੋੜ ਬਣ ਜਾਂਦਾ ਹੈ, ਸਮਾਜ ਦੀ ਲੋੜ ਬਣ ਜਾਂਦਾ ਹੈ, ਅੰਮ੍ਰਿਤ ਬਣ ਜਾਂਦਾ, ਸਿਰਫ ਲੋੜ ਮਾਤਰ। ਜਿਸ ਨੂੰ ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਪੈਰ ਚੋਲਨਾ ਗਧਾ ਨਾਚੇ ਭੈਸਾ ਭਗਤ ਕਰਾਵੇ। ਲੋਭ ਦੀ ਤਸ਼ਬੀਹ ਦੇਣੀ ਹੋਵੇ ਤੇ ਕੁੱਤੇ ਨਾਲ ਦਿੱਤੀ ਜਾਂਦੀ ਹੈ, ਪਰ ਅਤੀ ਕਾਮੀ ਮਨੁੱਖ ਲਈ ਜਦ ਤਸ਼ਬੀਹ ਸੰਤ ਜਨਾਂ ਨੇ ਲੱਭੀ ਹੈ, ਉਹ ਹਾਥੀ ਤੇ ਖੋਤੇ ਨੂੰ ਅੱਗੇ ਕੀਤਾ ਹੈ। ਖੋਤੇ ਦਾ ਸਰੀਰਕ ਮਾਨਸਿਕ ਮੰਡਲ ਐਸਾ ਹੈ ਕਿ ਕਾਮ ਮਨੁੱਖ ਦੀ ਤਰ੍ਹਾਂ ਸਿਰਫ ਸਰੀਰ ਦੇ ਚ ਨਾ ਹੋ ਕੇ ਉਹਦੇ ਸੋਚ ਦੇ ਚ ਵੀ ਹੈ, ਸਰੀਰ ਦੇ ਨਾਲ ਨਾਲ ਉਹਦੇ ਫੁਰਨਿਆਂ 'ਚ ਵੀ ਹੈ, ਉਹਦੀ ਸੋਚਣੀ ਦੇ 'ਚ ਵੀ ਹੈ। ਇਸ ਵਾਸਤੇ ਆਖੀ ਜਾਂ ਆਖਿਆ ਜਾਂਦਾ ਹੈ ਇਹ ਤੇ ਕਾਮੀ ਖੋਤਾ ਹੈ। ਭਗਤ ਕਬੀਰ ਕਹਿੰਦੇ ਨੇ ਕਿ ਪੈਰ ਚੋਲਨਾ ਗਧਾ ਨਾਚੇ ਪੈਸਾ ਭਗਤ ਕਰਾਵੇ। ਉਹ ਖੋਤਾ, ਉਹ ਗਧਾ ਜੋ ਪਹਿਲੇ ਮੇਰੇ ਅੰਦਰ ਨੱਚਦਾ ਸੀ, ਉਹ ਤੇ ਹੁਣ ਵੀ ਨੱਚਦਾ ਹੈ। ਭਾਵੇਂ ਹੁਣ ਮੈਂ ਸੰਤ ਹੋ ਗਿਆ, ਭਾਵੇਂ ਹੁਣ ਮੈਂ ਭਗਤ ਹੋ ਗਿਆ, ਪਰ ਖੋਤਾ ਤੇ ਉਸੇ ਤਰੀਕੇ ਨਾਲ ਨੱਚ ਰਿਹਾ ਹੈ, ਪਰ ਇੱਕ ਫਰਕ ਦੇ ਨਾਲ। ਪਹਿਲੇ ਇਹ ਖੋਤਾ ਨਗਨ ਨੱਚਦਾ ਸੀ, ਹੁਣ ਚੋਲਾ ਪਾ ਕੇ ਨੱਚਦਾ ਹੈ। ਪੈਰ ਚੋਲਨਾ ਗਧਾ ਨਾਚੇ ਪੈਸਾ ਭਗਤ ਕਰਾਵੇ। ਹੁਣ ਸਮਾਜ ਦੀ ਮਰਿਆਦਾ ਦਾ ਇਸਨੇ ਚੋਲਾ ਪਹਿਨ ਲਿਆ, ਹੁਣ ਪ੍ਰਭੂ ਦੇ ਡਰ ਦਾ ਇਸਨੇ ਚੋਲਾ ਪਹਿਨ ਲਿਆ। ਚੋਲੇ ਦੀ ਉਲੰਘਣਾ ਨਹੀਂ, ਸਮਾਜ ਦੀ ਉਲੰਘਣਾ ਨਹੀਂ, ਹੁਣ ਧਰਮ ਦੀ ਉਲੰਘਣਾ ਨਹੀਂ, ਤਾਂ ਕਾਮ ਅੰਮ੍ਰਿਤ ਬਣ ਗਿਆ। ਕ੍ਰੋਧ ਇੱਕ ਜ਼ਹਿਰ ਹੈ। ਪ੍ਰਭੂ ਨਾਮ ਦੇ ਜਾਪ ਨਾਲ ਕ੍ਰੋਧ ਬੀਰ ਰਸ ਬਣ ਜਾਂਦਾ ਹੈ ਔਰ ਦਇਆ ਦਾ ਰੂਪ ਧਾਰਨ ਕਰ ਜਾਂਦਾ ਹੈ। ਕ੍ਰੋਧ ਜਿੱਥੇ ਜ਼ਹਿਰ ਹੈ, ਸੰਖਿਆ ਹੈ, ਪਰ ਇਹਨੂੰ ਮਾਰ ਲਈਏ, ਇਹਦਾ ਕੁਸ਼ਤਾ ਬਣਾ ਲਈਏ, ਇਹ ਬੀਰ ਰਸ ਬਣ ਜਾਂਦਾ ਹੈ, ਇਹ ਦਇਆ ਦੀ ਮੂਰਤੀ ਬਣ ਜਾਂਦਾ ਹੈ। ਮੋਹ ਗ੍ਰਸੇ ਮਨੁੱਖ ਨੂੰ ਸਿਰਫ ਆਪਣਾ ਪਰਿਵਾਰ ਚੰਗਾ ਲੱਗਦਾ ਹੈ, ਸੰਸਾਰ ਨਾਲ ਤੇ ਉਸ ਨੂੰ ਘਿਰਣਾ ਹੈ। ਸਿਰਫ ਪਰਿਵਾਰ ਨਾਲ ਹੀ ਕਿਸੇ ਤਲ ਤੇ ਉਹ ਇਨਸਾਫ ਕਰ ਸਕਦਾ ਹੈ, ਸੰਸਾਰ ਨਾਲ ਨਹੀਂ। ਪ੍ਰੇਮੀ ਲਈ ਸਾਰਾ ਸੰਸਾਰ ਉਸ ਦਾ ਪਰਿਵਾਰ ਹੈ, ਜਦ ਕਿ ਮੋਹ ਗ੍ਰਸੇ ਮਨੁੱਖ ਨਾਲ ਸ਼ਾਇਦ ਉਸ ਦਾ ਪਰਿਵਾਰ ਵੀ ਉਸ ਨੂੰ ਪੂਰਨ ਰੂਪ ਦੇ ਵਿੱਚ ਪੂਰਾ ਪਰਿਵਾਰ ਨਾ ਦਿਖਾਈ ਦੇਵੇ, ਕਿਉਂਕਿ ਪਰਿਵਾਰ ਵਿੱਚ ਵੀ ਜਿਹੜਾ ਸਦੱਸ ਹੈ ਉਹਦੀ ਕਾਮਨਾ ਦੀ ਪੂਰਤੀ ਨਹੀਂ ਕਰੇਗਾ, ਉਸ ਦੇ ਹੰਕਾਰ ਨੂੰ ਪੱਠੇ ਨਹੀਂ ਪਾਵੇਗਾ, ਤਾਂ ਹੋ ਸਕਦਾ ਹੈ ਉਸ ਨਾਲ ਕੋਈ ਸੰਬੰਧ ਨਾ ਰਵੇ। ਤੋ ਮੋਹ ਗ੍ਰਸੇ ਮਨੁੱਖ ਦਾ ਜਿੱਥੇ ਹਿੱਤ ਹੈ, ਜਿੱਥੇ ਉਸ ਦੀ ਸਵਾਰਥ ਦੀ ਸਿੱਧੀ ਹੈ, ਬਸ ਉਹੀ ਆਪਣੇ ਨੇ, ਉਹੀ ਆਪਣੇ ਨੇ, ਬਾਕੀ ਤੇ ਸਭ ਓਪਰੇ, ਬਾਕੀ ਤੇ ਸਭ ਬੇਗਾਨੇ ਹੈ।
ਪਰ ਪ੍ਰੇਮੀ ਲਈ ਸਾਰਾ ਸੰਸਾਰ ਆਪਣਾ ਹੈ। ਪ੍ਰੇਮ ਨਾਲ ਭਰਿਆ ਹੋਇਆ, ਭਿੱਜਿਆ ਹੋਇਆ ਹਿਰਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਆਪ ਕਹਿੰਦੇ ਨੇ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤੋ ਮੇਲ ਕੀਓ ਮੇਰੇ ਰਾਜਨ। ਹੁਣ ਦੁਬਦਾ ਮਿਟ ਗਈ, ਸਭ ਆਪਣੇ, ਕੋਈ ਬੇਗਾਨਾ ਨਹੀਂ। ਦੋਈ ਰਾ ਚੂੰ ਬਦਰ ਕਰਦਮ, ਦੋ ਆਲਮ ਰਾ ਯਕੇ ਦੀਦਮ। ਸ਼ਮਸ ਤਬਰੇਜ਼ ਕਹਿੰਦੇ ਨੇ, ਜਿਸ ਦਿਨ ਦੀ ਦੁਬਦਾ ਨਾਸ ਹੋਈ ਹੈ, ਸਮੂਹ ਬ੍ਰਹਮੰਡ ਇੱਕ ਦਿਖਾਈ ਦੇ ਰਿਹਾ ਹੈ ਔਰ ਆਪਣਾ ਦਿਖਾਈ ਦੇ ਰਿਹਾ ਹੈ। ਹੁਣ ਕੋਈ ਬੇਗਾਨਾ ਨਹੀਂ। ਅਗਰ ਉਸ ਇੱਕ ਤੋਂ ਹੀ ਸਾਰਾ ਸੰਸਾਰ ਆਇਆ ਹੈ, ਸਮੂਹ ਆਏ ਨੇ, ਤਾਂ ਫਿਰ ਉਹ ਇੱਕ ਸਾਰਿਆਂ ਦਾ ਪਿਤਾ ਹੈ। ਤੇ ਜਦ ਇੱਕ ਹੀ ਸਾਰਿਆਂ ਦਾ ਪਿਤਾ ਹੈ ਤਾਂ ਬੇਗਾਨਾ ਕੌਣ, ਓਪਰਾ ਕੌਣ? ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਤੋ ਮੋਹ ਪ੍ਰੇਮ ਬਣ ਜਾਂਦਾ ਹੈ। ਲੋਭ ਸੰਤੋਖ ਦੀ ਸ਼ਕਲ ਅਖਤਿਆਰ ਕਰ ਜਾਂਦਾ ਹੈ। ਲੋਭੀ ਜੇ ਸਮੂਹ ਬ੍ਰਹਿਮੰਡ ਦੇ ਪਦਾਰਥ ਵੀ ਉਸ ਦੇ ਅੱਗੋਂ ਰੱਖ ਦਿੱਤੇ ਜਾਣ, ਧਨ ਸੰਪਦਾ, ਤਾਂ ਵੀ ਉਸ ਦੇ ਲਈ ਥੋੜਾ ਹੈ, ਕਲਪਨਾ ਬਣੀ ਰਹੇਗੀ। ਪਰ ਸੰਤੁਸ਼ਟ ਮਨੁੱਖ ਲਈ ਸਹਿ ਕਿਣਕਾ ਮਾਤਰ ਵੀ ਬਹੁਤ ਕੁਝ ਹੈ, ਬਹੁਤ ਕੁਝ ਹੈ। ਸੰਤੋਖੀ ਤੋਂ ਮੁਰਾਦ ਜੋ ਕੁਝ ਹੈ, ਜੈਸਾ ਹੈ ਔਰ ਜਿੰਨੀ ਮੇਰੀ ਪ੍ਰਾਲਬਧ ਹੈ, ਪ੍ਰਵਾਨ ਹੈ, ਕਬੂਲ ਹੈ, ਮੈਂ ਰਾਜ਼ੀ ਹਾਂ, ਮੈਨੂੰ ਇਹ ਖਿੜੇ ਮੱਥੇ ਤਸਲੀਮ ਹੈ, ਪ੍ਰਵਾਨ ਹੈ। ਲੋਭੀ ਹਰ ਤਲ ਤੇ ਇਨਕਾਰੀ ਹੈ। ਲੋਭੀ ਕਹਿੰਦਾ ਹੈ, ਮੇਰੀ ਪਾਤਰਤਾ ਬਹੁਤ ਵੱਡੀ ਸੀ, ਮਿਲਿਆ ਕੀ ਹੈ? ਕੁਝ ਵੀ ਨਹੀਂ। ਸੰਤੋਖੀ ਕਹਿੰਦਾ ਹੈ, ਮੇਰੀ ਪਾਤਰਤਾ ਤੇ ਬਹੁਤ ਛੋਟੀ ਸੀ, ਬਹੁਤ ਛੋਟੀ ਸੀ, ਪ੍ਰਭੂ ਤੂੰ ਬਹੁਤ ਪਾ ਦਿੱਤਾ, ਬਹੁਤ ਪਾ ਦਿੱਤਾ। ਇਸ ਵਾਸਤੇ ਬਾਰ-ਬਾਰ ਸੰਤੋਖੀ ਧੰਨਵਾਦ ਨਾਲ ਭਰਿਆ ਹੁੰਦਾ ਹੈ, ਬਾਰ-ਬਾਰ ਲੋਭੀ ਗਿਲਿਆਂ ਨਾਲ ਭਰਿਆ ਹੁੰਦਾ ਹੈ। ਜਦ ਗਿਲੇ ਨਿਕਲਣ, ਸ਼ਿਕਵੇ ਨਿਕਲਣ, ਤਾਂ ਸਮਝ ਲੈਣਾ ਲੋਭ ਹੈ। ਜਦ ਬਾਰ-ਬਾਰ ਧੰਨਵਾਦ ਨਿਕਲੇ, ਸ਼ੁਕਰਾਨਾ ਨਿਕਲੇ, ਤਾਂ ਸਮਝਣਾ ਸੰਤੋਖ ਹੈ। ਸੰਤੋਖੀ ਤੇ ਬਾਰ-ਬਾਰ ਕਹਿੰਦਾ, ਹੇ ਪ੍ਰਭੂ, ਬਹੁਤ ਛੋਟੀ ਸੀ ਮੇਰੀ ਝੋਲੀ, ਪਾਤਰਤਾ ਤੇ ਮੇਰੀ ਬਹੁਤ ਛੋਟੀ ਸੀ, ਬਰਤਨ ਤੇ ਮੇਰਾ ਬਹੁਤ ਛੋਟਾ ਸੀ, ਤੂੰ ਬਹੁਤ ਪਾ ਦਿੱਤਾ, ਬਹੁਤ ਪਾ ਦਿੱਤਾ, ਤੇਰਾ ਲੱਖ ਲੱਖ ਸ਼ੁਕਰ, ਤੇਰਾ ਲੱਖ ਲੱਖ ਧੰਨਵਾਦ। ਪਰ ਲੋਭੀ ਤੇ ਬੁਲੰਦ ਬਾਂਗ ਕਹਿੰਦਾ ਹੈ, ਇਤਨੀ ਵੱਡੀ ਮੇਰੀ ਝੋਲੀ, ਤੂੰ ਦਿੱਤਾ ਕੀ? ਕੁਝ ਵੀ ਨਹੀਂ। ਇਤਨੀ ਵੱਡੀ ਮੇਰੀ ਪਾਤਰਤਾ, ਤੂੰ ਪਾਇਆ ਕੀ? ਕੁਝ ਵੀ ਨਹੀਂ। ਇਤਨਾ ਵੱਡਾ ਭਾਂਡਾ ਮੈਂ ਚੁੱਕੀ ਫਿਰਦਾ ਰਿਹਾ, ਤੂੰ ਇੱਕ ਬੂੰਦ ਸਿਰਫ ਪਾਈ। ਪਰ ਸੰਤੁਸ਼ਟ ਮਨੁੱਖ ਕਹਿੰਦਾ, ਹੇ ਪ੍ਰਭੂ, ਮੇਰੀ ਪਾਤਰਤਾ ਤੇ ਇਤਨੀ ਵੀ ਨਹੀਂ ਸੀ ਕਿ ਤੂੰ ਇੱਕ ਬੂੰਦ ਮੈਨੂੰ ਦੇਵੇਂ, ਤੂੰ ਤੇ ਸਾਗਰ ਉਂਡੇਲ ਕੇ ਰੱਖ ਦਿੱਤਾ।
ਤੂੰ ਤੇ ਬਹੁਤ ਕੁਝ ਦੇ ਦਿੱਤਾ। ਬਹੁਤ ਕੁਝ ਦੇਣ ਤੋਂ ਮੁਰਾਦ ਇਹ ਹੈ ਕਿ ਉਹਨੂੰ ਇੱਕ ਬੂੰਦ ਵੀ ਸਾਗਰ ਜੈਸਾ ਪ੍ਰਤੀਤ ਆਉਂਦੀ ਹੈ, ਬਹੁਤ ਪ੍ਰਤੀਤ ਆਉਂਦੀ ਹੈ, ਬਹੁਤ ਪ੍ਰਤੀਤ ਆਉਂਦੀ ਹੈ। ਬਾਰ-ਬਾਰ ਆਪਣੀ ਯੋਗਤਾ ਤੇ, ਆਪਣੀ ਪਾਤਰਤਾ ਤੇ ਜਿਸ ਦਾ ਧਿਆਨ ਜਾਵੇਗਾ, ਗਿਲਿਆਂ ਨਾਲ ਭਰ ਜਾਏਗਾ। ਪਰ ਬਾਰ-ਬਾਰ ਜਿਸ ਦਾ ਪ੍ਰਾਪਤੀ ਤੇ ਧਿਆਨ ਜਾਵੇਗਾ, ਕੀ ਪ੍ਰਾਪਤ ਹੋਇਆ, ਜੋ ਕੁਝ ਮਿਲਿਆ ਉਸ ਤੇ ਧਿਆਨ ਜਾਵੇਗਾ, ਤਾਂ ਬਾਰ-ਬਾਰ ਸ਼ੁਕਰਾਨਾ ਪੈਦਾ ਹੋਵੇਗਾ, ਧੰਨਵਾਦ ਪੈਦਾ ਹੋਵੇਗਾ। ਸੰਤੋਖੀ ਹਮੇਸ਼ਾ ਧੰਨਵਾਦ ਨਾਲ ਭਰਿਆ ਹੁੰਦਾ ਹੈ, ਪ੍ਰਾਰਥਨਾ ਨਾਲ ਭਰਿਆ ਹੁੰਦਾ ਹੈ, ਸ਼ੁਕਰਾਨੇ ਨਾਲ ਭਰਿਆ ਹੁੰਦਾ ਹੈ, ਜਦ ਕਿ ਲੋਭੀ ਹਮੇਸ਼ਾ ਗਿਲਿਆਂ ਨਾਲ ਭਰਿਆ ਹੁੰਦਾ ਹੈ, ਸ਼ਿਕਵਿਆਂ ਨਾਲ ਭਰਿਆ ਹੁੰਦਾ ਹੈ। ਪਰ ਲੋਭ ਹੀ ਸੰਤੋਖ ਬਣ ਜਾਂਦਾ ਹੈ ਪ੍ਰਭੂ ਨਾਮ ਦੇ ਜਾਪ ਨਾਲ। ਜਿੱਥੇ ਲੋਭ ਜ਼ਹਿਰ ਹੈ, ਉੱਥੇ ਸੰਤੋਖ ਅੰਮ੍ਰਿਤ ਹੈ। ਅਹੰਕਾਰ ਜ਼ਹਿਰ ਹੈ, ਪਰ ਪ੍ਰਭੂ ਨਾਮ ਦੇ ਜਾਪ ਨਾਲ ਇਹ ਵਿਨਮਰਤਾ ਦਾ ਰੂਪ ਧਾਰਨ ਕਰ ਜਾਂਦਾ ਹੈ। ਅਹੰਕਾਰ ਹੀ ਨਿਰਮਾਣਤਾ ਦਾ ਰੂਪ ਬਣ ਜਾਂਦਾ ਹੈ। ਅਹੰਕਾਰ ਕਿਸੇ ਦੇ ਸਿਰ ਤੇ ਚੜ੍ਹ ਕੇ ਬੈਠਣਾ, ਅਹੰਕਾਰ ਦੀ ਖੁਸ਼ੀ ਵੀ ਇਸੇ 'ਚ। ਇਹ ਸਿੰਘਾਸਣ ਕਿਸੇ ਹੱਦ ਤੱਕ ਬਗੌਰ ਦੇਖੀਏ ਤੇ ਲੋਕਾਂ ਦੇ ਸਿਰਾਂ ਤੇ ਖੜੇ ਹੁੰਦੇ ਨੇ। ਆਪਣਾ ਮਤ ਦੇਣਾ ਹੈ, ਆਪਣਾ ਸਿਰ ਦੇਣਾ ਹੈ, ਆਪਣੇ ਵਿਚਾਰ ਦੇਣੇ ਨੇ, ਆਪਣੀ ਸਹਿਮਤੀ ਦੇਣੀ ਹੈ, ਆਪਣਾ ਸਿਰ ਦੇਣਾ ਹੈ, ਤਾਂ ਕਿਸੇ ਦੇ ਸਿੰਘਾਸਣ ਖੜੇ ਹੁੰਦੇ ਨੇ। ਆਪਣਾ ਸਿਰ ਝੁਕਾਣਾ ਹੈ, ਆਪਣੀ ਮਤ ਦੇਣੀ ਹੈ, ਮਤ ਪ੍ਰਦਾਨ ਕਰਨਾ ਹੈ, ਮਤ ਦਾ ਦਾਨ ਕਰ ਦੇਣਾ ਹੈ, ਮਤ ਅੱਗੋਂ ਰੱਖ ਦੇਣੀ ਹੈ, ਸਿਰ ਅੱਗੋਂ ਰੱਖ ਦੇਣੀ ਹੈ। ਉਸੇ ਸਿਰ ਦੇ ਉੱਤੇ ਸਿੰਘਾਸਣ ਹੁੰਦੇ ਨੇ ਔਰ ਉਹਨਾਂ ਹੀ ਸਿੰਘਾਸਣਾਂ ਤੇ ਰਾਜਨੀਤਿਕ ਬੈਠਦੇ ਨੇ। ਜਿਨ੍ਹਾਂ ਨੂੰ ਅਸੀਂ ਰਾਜਨੀਤਿਕ ਕ੍ਰਾਂਤੀ ਕਹਿੰਦੇ ਹਾਂ, ਉਹ ਇਹੀ ਕ੍ਰਾਂਤੀ ਕਦੀ-ਕਦੀ ਸਿਰ ਹਿੱਲ ਪੈਂਦੇ ਨੇ ਔਰ ਬੋਝ ਬਰਦਾਸ਼ਤ ਕਰਨ ਨੂੰ ਇਨਕਾਰ ਕਰ ਦਿੰਦੇ ਨੇ। ਉਸ ਹਾਲਤ ਨੂੰ ਅਸੀਂ ਕਹਿੰਦੇ ਹਾਂ ਕਿ ਸਿੰਘਾਸਣ ਡੋਲ ਰਿਹਾ ਹੈ, ਕਿਉਂਕਿ ਸਿਰ ਹਿੱਲ ਰਹੇ ਨੇ। ਤੇ ਜਦ ਕੋਈ ਆਪਣਾ ਸਿਰ ਅੰਦਰੋਂ ਥੱਲੋਂ ਕੱਢ ਲੈਂਦਾ ਹੈ ਔਰ ਸਾਰੇ ਹੀ ਕੱਢ ਲੈਂਦੇ ਨੇ, ਸਿੰਘਾਸਨ ਧਰਾਤਲ ਤੇ ਆ ਜਾਂਦਾ ਹੈ। ਇਸ ਨੂੰ ਕਹਿੰਦੇ ਨੇ ਮੁਕੰਮਲ ਕ੍ਰਾਂਤੀ ਹੋ ਗਈ, ਤਖਤਾ ਪਲਟ ਗਿਆ, ਰਾਜ ਸਤਾ ਪਲਟ ਗਈ ਹੈ। ਇੰਜ ਕਹੀਏ, ਧਾਰਮਿਕ ਪੁਰਸ਼ ਕਹਿੰਦੇ ਨੇ, ਕਿਸੇ ਦੇ ਸਿਰ ਤੇ ਬੈਠਣ ਦਾ ਜਿਸ ਨੂੰ ਸ਼ੌਕ ਹੈ, ਬਸ ਅਹੰਕਾਰੀ ਹੈ। ਪਰ ਕਿਸੇ ਦੇ ਕਦਮਾਂ ਵਿੱਚ ਬੈਠਣ ਦਾ ਸ਼ੌਕ ਹੈ, ਨਿਰਮਾਣ ਹੈ, ਗਰੀਬ ਹੈ, ਵਿਨਮਰ ਹੈ। ਇੱਕ ਆਲਮ ਦਾ ਕਹਿਣਾ ਹੈ, ਜ਼ੁਬਾਂ ਖੋਲੇਂਗੇ ਮੁਝ ਪਰ ਬਦਜ਼ੁਬਾਂ ਕਿਆ ਬਦਸ਼ੁਆਰੀ ਸੇ, ਕਿ ਮੈਂਨੇ ਖਾਕ ਭਰ ਦੀ ਹੈ ਉਨਕੇ ਮੂੰਹ ਮੇਂ ਖਾਕਸਾਰੀ ਸੇ।
ਹੁਣ ਮੇਰੀ ਹੋਰ ਕੀ ਨਿੰਦਾ ਹੋਣੀ ਹੈ, ਹੁਣ ਮੇਰੇ ਉੱਤੇ ਕੋਈ ਹੋਰ ਕੀ ਲਾਛਣ ਲਾਏਗਾ? ਮੈਂ ਤੇ ਹਰ ਇੱਕ ਦੇ ਕਦਮਾਂ ਦੀ ਖਾਕ ਬਣ ਗਿਆ, ਮੈਂ ਤੇ ਹਰ ਇੱਕ ਦੇ ਪੈਰਾਂ ਦੇ ਥੱਲੇ ਆ ਗਿਆ ਔਰ ਬਖੁਸ਼ੀ ਆਇਆ। ਦੀਸ ਆਵਤ ਹੈ ਬਹੁਤ ਬਿਹਾਲਾ, ਗੁਰੂ ਅਰਜਨ ਦੇਵ ਜੀ ਮਹਾਰਾਜ, ਸਗਲ ਚਰਨ ਕੀ ਇਹੋ ਮਨ ਰਾਲਾ। ਮੈਂ ਤੇ ਸਾਰਿਆਂ ਦੇ ਚਰਨਾਂ ਦੀ ਖਾਕ, ਮੈਂ ਤੇ ਸਾਰਿਆਂ ਦੇ ਪੈਰਾਂ ਦੇ ਥੱਲੇ, ਸਭ ਮੈਥੋਂ ਉੱਚੇ। ਭਗਤ ਕਬੀਰ ਕਹਿੰਦੇ ਨੇ, ਕਬੀਰ ਪੂੰਗਰਾ ਰਾਮ ਅਲਾਕਾ ਸਭ ਗੁਰ ਪੀਰ ਹਮਾਰੇ। ਕਬੀਰ ਕਹਿੰਦੇ ਨੇ ਸਾਰੇ ਹੀ ਮੈਥੋਂ ਵੱਡੇ ਨੇ, ਮੇਰੇ ਪੀਰ ਨੇ, ਮੇਰੇ ਗੁਰੂ ਨੇ, ਹਰ ਇੱਕ ਤੋਂ ਕੁਛ ਨਾ ਕੁਛ ਮੈਂ ਗੁਣ ਲਿਆ, ਕੁਛ ਨਾ ਕੁਛ ਮੈਂ ਸਿੱਖਿਆ ਲਈ ਹੈ। ਤੇ ਜਦ ਹਰ ਇੱਕ ਤੋਂ ਮੈਨੂੰ ਕੁਛ ਨਾ ਕੁਛ ਪ੍ਰੇਰਨਾ ਮਿਲੀ ਹੈ ਤਾਂ ਹਰ ਇੱਕ ਮੇਰਾ ਗੁਰੂ ਹੈ। ਮੈਂ ਪੜ੍ਹ ਲਿਆ ਸੀ ਜਮਾਲ ਹੁਸੈਨ ਫਕੀਰ ਦੀ ਕਹਾਣੀ। ਜਦ ਉਸ ਨੂੰ ਪੁੱਛਿਆ ਗਿਆ, ਤੁਸੀਂ ਇਤਨੇ ਆਸ਼ਾਵਾਦੀ, ਬੰਦਗੀ ਰੋਜ਼ ਕਰਦੇ ਹੋ, ਪ੍ਰਾਪਤ ਕੁਛ ਨਹੀਂ ਹੋਇਆ, ਪਰ ਨਿਰਾਸ਼ ਨਹੀਂ ਹੋਏ, ਇਤਨੀ ਆਸ਼ਾ, ਇਤਨੀ ਪ੍ਰਗਾੜ ਸ਼ਰਧਾ ਇਹ ਕਿਵੇਂ ਪ੍ਰਾਪਤ ਹੋਈ? ਕਹਿਣ ਲੱਗਾ, ਇੱਕ ਚੋਰ ਤੋਂ। ਹੈ ਚੋਰ ਤੋਂ, ਚੋਰ ਤੋਂ ਇਤਨਾ ਵੱਡਾ ਆਸ਼ਾਵਾਦੀ ਜੀਵਨ? ਕਹਿਣ ਲੱਗਾ ਹਾਂ। ਉਹਨੇ ਮਿੱਤਰ ਨੂੰ ਇੰਜ ਗੱਲ ਸੁਣਾਈ ਕਿ ਮੇਰੇ ਘਰ ਵਿੱਚ ਇੱਕ ਚੋਰ ਆਇਆ ਰਾਤ ਦੀ ਤਾਰੀਕੀ ਵਿੱਚ। ਤੋ ਜਮਾਲ ਹੁਸੈਨ ਅਥਾਹ ਗਰੀਬ ਫਕੀਰ, ਉਹਨੇ ਆਵਾਜ਼ ਮਾਰੀ, ਮਿੱਤਰਾ ਇੱਥੇ ਦਿਨ ਨੂੰ ਕੁਛ ਨਹੀਂ ਲੱਭਦਾ, ਤੈਨੂੰ ਰਾਤ ਨੂੰ ਕੀ ਖਾਕ ਲੱਭੇਗਾ, ਕੀ ਲੱਭੇਗਾ? ਆ ਮੇਰੇ ਕੋਲ ਬੈਠ, ਠੰਡ ਬੜੀ ਹੈ, ਇੱਕ ਕੰਬਲ ਹੈ ਮੇਰੇ ਕੋਲ, ਤੋ ਮੇਰੀ ਤੋਹੀਨ ਨਾ ਕਰੀਂ, ਇਹ ਕੰਬਲ ਲੈ ਲੈ ਔਰ ਕਮ ਸੇ ਕਮ ਤੈਨੂੰ ਇਹ ਅਹਿਸਾਸ ਹੋਵੇ ਕਿ ਫਕੀਰ ਦੇ ਘਰੋਂ ਮੈਂ ਖਾਲੀ ਨਹੀਂ ਨਿਕਲਿਆ, ਕੁਛ ਨਾ ਕੁਛ ਮੇਰੇ ਹੱਥ ਲੱਗੇ। ਤੋ ਇੱਕ ਕੰਬਲ ਹੈ ਮੇਰੇ ਕੋਲ, ਐ ਤੂੰ ਲੈ ਲੈ, ਰਾਤ ਬੜੀ ਠੰਡੀ ਹੈ, ਬਹੁਤ ਠੰਡ ਪੈ ਰਹੀ ਹੈ। ਇਹਨਾਂ ਬਚਨਾਂ ਨੇ ਉਸ ਚੋਰ ਦਾ ਮਨ ਮੋਹ ਲਿਆ। ਆਖਿਆ, ਮੈਂ ਹੁਣ ਚੱਲਿਆ ਕਿਸੇ ਹੋਰ ਘਰ ਸੰਨ ਲਾਉਣ ਨੂੰ। ਪਰ ਜਮਾਲ ਹੁਸੈਨ ਨੇ ਕਿਹਾ, ਫਿਰ ਆਵੀਂ ਮੇਰੇ ਕੋਲ ਇੱਥੇ ਹੀ ਠਹਿਰੀਂ, ਤੂੰ ਮੇਰਾ ਮਹਿਮਾਨ ਬਣ, ਮੇਰੇ ਕੋਲ ਠਹਿਰ। ਸਵੇਰੇ ਹੁੰਦਿਆਂ ਹੁੰਦਾ ਉਹ ਚੋਰ ਆਇਆ ਹੈ, ਪਰ ਕੋਲ ਕੁਛ ਵੀ ਨਹੀਂ। ਫਕੀਰ ਪੁੱਛਦਾ ਹੈ, ਕੁਛ ਹੈ, ਕੁਝ ਹੱਥ ਲੱਗਿਆ? ਕਹਿੰਦਾ ਨਹੀਂ, ਅੱਜ ਤੇ ਨਹੀਂ, ਸ਼ਾਇਦ ਕੱਲ ਕੁਛ ਲੱਭ ਜਾਏ। ਤੂੰ ਕੱਲ ਵੀ ਗਿਆ, ਖਾਲੀ ਹੱਥ ਆਇਆ। ਜਮਾਲ ਹੁਸੈਨ ਪੁੱਛਦੇ ਨੇ, ਕੁਛ ਮਿਲਿਆ? ਕਹਿੰਦਾ ਅੱਜ ਤੇ ਨਹੀਂ ਮਿਲਿਆ, ਕੱਲ ਸ਼ਾਇਦ ਮਿਲ ਜਾਏ।
ਤੀਸਰੇ ਦਿਨ ਵੀ ਐਸਾ ਹੋਇਆ, ਚੌਥੇ ਦਿਨ ਵੀ ਐਸਾ ਹੋਇਆ। ਗਾਲਬਨ ਵੀਹ ਦਿਨ ਉਹ ਐਸਾ ਕਹਿੰਦਾ ਰਿਹਾ ਔਰ ਵੀਹ ਦਿਨ ਤੱਕ ਤਾਂ ਉਸਦੇ ਹੱਥੇ ਕੁਝ ਨਹੀਂ ਲੱਗਿਆ ਔਰ ਇੱਕੋ ਹੀ ਸਬਕ, ਇੱਕੋ ਹੀ ਰੱਟ ਉਸਨੇ ਲਾਈ, ਅੱਜ ਤੇ ਕੁਝ ਨਹੀਂ ਲੱਭਿਆ, ਕੱਲ। ਜਮਾਲ ਹੁਸੈਨ ਕਹਿੰਦੇ ਨੇ, ਮੈਂ ਇੱਥੋਂ ਹੀ ਆਪਣੇ ਨਿਰਾਸ਼ ਹਿਰਦੇ ਨੂੰ ਆਸਾਂ ਨਾਲ ਭਰ ਲਿਆ। ਅੱਜ ਨਹੀਂ ਰਸ ਆਇਆ ਪ੍ਰਭੂ ਦੀ ਬੰਦਗੀ ਤੇ ਸ਼ਾਇਦ ਕੱਲ, ਅੱਜ ਨਹੀਂ ਖੁਦਾ ਮਿਲਿਆ ਤੇ ਸ਼ਾਇਦ ਕੱਲ। ਜੇ ਚੋਰ ਇਤਨਾ ਆਸਾਵਾਦੀ ਹੈ ਤੇ ਮੈਂ ਸਾਧ ਹੋ ਕੇ ਇਤਨਾ ਨਿਰਾਸ਼ ਹੋ ਜਾਵਾਂ, ਇਤਨਾ ਮਾਯੂਸ ਹੋ ਜਾਵਾਂ, ਇਹਦੀ ਚੋਰ ਮੇਰੇ ਕੋਲੋਂ ਬਹੁਤ ਅੱਗੇ ਹੈ, ਬਹੁਤ ਅੱਗੇ ਹੈ। ਤਾਂ ਉਹਨਾਂ ਨੇ ਸਪਸ਼ਟ ਕਿਹਾ, ਇਹ ਤੇ ਮੈਂ ਚੋਰ ਕੋਲ ਸਿੱਖਿਆ ਲਈ ਹੈ। ਸ਼ੇਖ ਸਾਦੀ ਸਾਹਿਬ ਨੇ ਉਹਨਾਂ ਦੇ ਸ਼ਿਸ਼ਾਂ ਨੇ ਇੱਕ ਬਹੁਤ ਵੱਡਾ ਪ੍ਰਸ਼ਨ ਕੀਤਾ, ਸਾਦੀ ਸਾਹਿਬ ਤੁਹਾਡੇ ਕੋਲ ਭੁੱਲ ਨਹੀਂ ਆਉਂਦੀ ਕਦੀ, ਜਦ ਕਿ ਹਰ ਮਨੁੱਖ ਰੋਜ਼ ਪਤਾ ਨਹੀਂ ਕਿਤਨੀਆਂ ਕਿਤਨੀਆਂ ਭੁੱਲਾਂ ਕਰ ਬੈਠਦਾ ਹੈ, ਤੁਹਾਡੇ ਕੋਲ ਗਲਤੀਆਂ ਨਹੀਂ ਆਉਂਦੀਆਂ, ਇਸ ਵਾਸਤੇ ਤੁਹਾਡੇ ਕੋਲ ਕਦੀ ਪਸ਼ਚਾਤਾਪ ਵੀ ਨਹੀਂ ਦੇਖਿਆ। ਇਹ ਪ੍ਰੇਰਣਾ ਤੁਸੀਂ ਕਿੱਥੋਂ ਲਈ? ਆਖਣ ਲੱਗੇ ਅੰਧਿਆਂ ਤੋਂ। ਹੈ ਨਾਬੀਨ, ਅੰਧਿਆਂ ਤੋਂ। ਉਹ ਕਿਸ ਤਰ੍ਹਾਂ? ਕਹਿਣ ਲੱਗੇ ਮੈਂ ਦੇਖਿਆ ਜਿੰਨੇ ਚਿਰ ਤੱਕ ਅਗਲੀ ਜਗ੍ਹਾ ਉਹ ਸੋਟੀ ਨਾਲ ਲਾਠੀ ਨਾਲ ਟਟੋਲ ਕੇ ਵੇਖ ਨਾ ਲੈਣ, ਆਪਣਾ ਪੈਰ ਨਹੀਂ ਧਰਦੇ। ਪੈਰ ਤਾਂ ਰੱਖਦੇ ਨੇ ਅੱਗੇ, ਪਹਿਲੇ ਟਟੋਲ ਲੈਂਦੇ ਨੇ, ਦੇਖ ਲੈਂਦੇ ਨੇ। ਤੋ ਇਸ ਤੋਂ ਮੈਨੂੰ ਸਬਕ ਮਿਲਿਆ ਕਿ ਜਗਤ ਵਿੱਚ ਕੋਈ ਵੀ ਚੀਜ਼ ਗ੍ਰਹਿਣ ਕਰਨੀ ਹੈ, ਉਹਨੂੰ ਟਟੋਲ ਲੈਣਾ ਹੈ, ਦੇਖ ਲੈਣਾ ਹੈ। ਕਿਸੇ ਪਾਸੇ ਵੀ ਜਾਣਾ ਹੈ, ਉਹਨੂੰ ਟਟੋਲ ਲੈਣਾ ਹੈ, ਦੇਖ ਲੈਣਾ ਹੈ। ਅੰਧਿਆਂ ਦੀ ਇਹ ਸਿੱਖਿਆ ਮੈਂ ਜੀਵਨ ਭਰ ਪੱਲੇ ਬੰਨੀ ਹੈ, ਮੈਨੂੰ ਕਦੀ ਪਛਤਾਣਾ ਨਹੀਂ ਪਿਆ, ਮੈਂ ਕਦੀ ਡਿੱਗਿਆ ਹੀ ਨਹੀਂ, ਕਿਉਂਕਿ ਟਟੋਲ ਲੈਣਾ, ਵੇਖ ਲੈਣਾ ਇਹ ਸੱਚ ਹੈ ਕਿ ਨਹੀਂ, ਇਹ ਮੇਰੇ ਅਨੁਕੂਲ ਹੈ ਕਿ ਨਹੀਂ, ਇਹ ਸੱਚ ਦੇ ਅਨੁਕੂਲ ਹੈ ਕਿ ਨਹੀਂ, ਇਹ ਧਰਮ ਦੇ ਅਨੁਕੂਲ ਹੈ ਕਿ ਨਹੀਂ। ਨਹੀਂ ਹੈ, ਇੱਥੇ ਮੇਰੇ ਪੈਰ ਖਿਸਕ ਜਾਣਗੇ, ਮੈਂ ਡਿੱਗ ਜਾਵਾਂਗਾ, ਮੈਂ ਉੱਥੇ ਕਦਮ ਹੀ ਨਹੀਂ ਰੱਖਦਾ। ਇਹ ਸਿੱਖਿਆ ਮੈਂ ਅੰਧਿਆਂ ਤੋਂ ਲਈ। ਤੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਹੁਤ ਸੁੰਦਰ ਇੱਥੇ ਫਰਮਾਨ ਪਏ ਕਰਦੇ ਨੇ, ਨਾਮ ਜਪਦਿਆਂ ਅਹੰਕਾਰ ਨਿਰਮਾਣਤਾ ਦੀ ਸ਼ਕਲ ਅਖਤਿਆਰ ਕਰ ਜਾਂਦਾ ਹੈ, ਕ੍ਰੋਧ ਦਇਆ ਬਣ ਜਾਂਦਾ ਹੈ, ਲੋਭ ਸੰਤੋਖ ਬਣ ਜਾਂਦਾ ਹੈ, ਕਾਮ ਸੀਮਾ ਦੇ ਚ ਹੋ ਜਾਂਦਾ ਹੈ, ਮੋਹ ਪ੍ਰੇਮ ਦਾ ਰੂਪ ਧਾਰਨ ਕਰ ਲੈਂਦਾ ਹੈ। ਇਸ ਤਰ੍ਹਾਂ ਜੋ ਜ਼ਹਿਰ ਹਲਾਹਲ ਸੀ ਉਹ ਅੰਮ੍ਰਿਤ ਦਾ ਰੂਪ ਬਣ ਜਾਂਦੀ ਹੈ। ਤੋ ਸਾਹਿਬ ਕਹਿੰਦੇ ਨੇ ਵਿਰਲੇ ਸੰਤ ਜਨ ਨੇ ਜਿਨ੍ਹਾਂ ਨੇ ਇਸ ਜ਼ਹਿਰ ਨੂੰ ਅੰਮ੍ਰਿਤ ਦੇ ਜੋ ਹੈ ਬਦਲਿਆ ਹੈ। ਜਿੱਧਰ ਕਿਧਰ ਰਮਿਆ ਹੋਇਆ ਹੈ ਤੇ ਸਾਰੇ ਜੀਵਾਂ ਦੇ ਵਿੱਚ ਵਿਆਪਕ ਹੈ। ਤਥ ਲਗਣੰ ਪ੍ਰੇਮ ਨਾਨਕ ਪਰਸਾਦਨ ਗੁਰ ਦਰਸਨੇ। ਗੁਰੂ ਦੀ ਕਿਰਪਾ ਦੁਆਰਾ ਉਸ ਪ੍ਰਭੂ ਨਾਲ ਮੇਰਾ ਪ੍ਰੇਮ ਲੱਗਿਆ, ਉਸ ਪ੍ਰਭੂ ਨਾਲ ਮੇਰਾ ਹਿਰਦਾ ਜੁੜਿਆ ਹੈ, ਜੋ ਜਿੱਧਰ ਕਿਧਰ ਰਮਿਆ ਹੋਇਆ ਹੈ, ਸਾਰੇ ਜੀਵਾਂ ਦੇ ਵਿੱਚ ਵਿਆਪਕ ਹੈ।
ਜਿਸ ਦਾ ਮਨ ਪ੍ਰਭੂ ਦੇ ਚਰਨ ਕਮਲਾਂ ਵਿੱਚ ਬਿਨਿਆ ਗਿਆ ਹੈ, ਲੀਨ ਹੋ ਗਿਆ ਹੈ, ਇੱਕ ਮਿੱਕ ਹੋ ਗਿਆ ਹੈ, ਸਤਿਗੁਰੂ ਕਹਿੰਦੇ ਨੇ ਉਹਨੂੰ ਹਰ ਤਰ੍ਹਾਂ ਦੀ ਸਿੱਧੀਆਂ ਦੀ ਪ੍ਰਾਪਤੀ ਹੋ ਗਈ ਹੈ ਔਰ ਹਰ ਤਰ੍ਹਾਂ ਦੀਆਂ ਖੁਸ਼ੀਆਂ ਉਸ ਦੀ ਝੋਲੀ ਵਿੱਚ ਪੈ ਜਾਂਦੀਆਂ ਨੇ।